ਇੱਕ ਦੌਰ ਜਦੋਂ ਕਲਾਕਾਰ ਦਾ ਪੂਰਾ ਸਟਾਰਗਿਰੀ ਵਾਲਾ ਆਉਂਦਾ, ਚਮਕ ਦਮਕ ਵਾਲਾ ਆਉਂਦਾ, ਤਾਂ ਉਦੋਂ ਫਿਰ ਉਹਦੇ ਯਾਰ ਹੀ ਉਹਨੂੰ ਕਹਿ ਦਿੰਦੇ ਨੇ ਵੀ ਚੱਲ ਲਾਲਾ ਛਿਟਕ। ਤਾਂ ਬਾਅਦ ਦੇ ਵਿੱਚ ਉਹੀ ਜਦੋਂ ਕਲਾਕਾਰ ਦਾਰੂ ਦੇ ਵਿੱਚ ਉੱਜੜ ਜਾਂਦਾ, ਉਸੇ ਬੋਤਲ 'ਚ ਪੈ ਜਾਂਦਾ, ਤਾਂ ਫਿਰ ਉਹਦਾ ਕਦੇ ਪਤਾ ਲੈਣਾ।
ਕਹਿੰਦਾ ਅਸੀਂ ਯਾਰ ਦੇ ਵਿਆਹ 'ਚ ਇੰਨੀ ਖੁਸ਼ੀ ਮਨਾਈ ਹੈ ਨਾ, ਤੇ ਜਦੋਂ ਕਹਿੰਦਾ ਵਿਆਹ ਵਾਲੀ ਮੂਵੀ ਦੇਖਣ ਲੱਗੇ, ਪੁੱਛਿਆ ਕਿ ਇਹ ਕੌਣ ਆ? ਕਿ ਇਹ ਸ਼ਰਾਬੀ ਹੈਗੇ, ਇਹ ਵਿਹਲੇ ਸ਼ਰਾਬੀ ਹੈ। ਅਸੀਂ ਤਾਂ ਕਦੇ ਪੂਰਾ ਲੱਖ ਨਹੀਂ ਕਮਾਇਆ, ਜਿਹਨੇ ਯਾਰ ਨਹੀਂ ਕਮਾਏ ਉਹਨੇ ਕੱਖ ਨਹੀਂ ਕਮਾਇਆ।
ਲਗਭਗ ਜਦੋਂ ਬਾਈ ਗਾਉਣ ਲੱਗੇ ਆ ਪ੍ਰੋਫੈਸ਼ਨਲ, ਜਿਵੇਂ ਮਤਲਬ 96 ਦੇ ਵਿੱਚ, ਤੇ ਬਾਈ ਯਾਰ ਹੈ, ਇਹ ਤਾਂ ਮਤਲਬ ਮੰਨ ਕੇ ਚੱਲਣਾ ਪੈਣਾ ਵੀ ਯਾਰੀ ਐਡੀ ਲੰਮੀ ਨਿਭਦੀ ਨਹੀਂ। ਬਾਈ ਹੋਰਾਂ ਨਾਲ ਰਹਿ ਕੇ ਉਹਨੇ ਕੋਈ ਜਾਣ ਪਛਾਣ ਵਾਲੇ ਹੈਗੇ ਆ, ਤੇ ਫ੍ਰੀ ਫੰਡ 'ਚ ਹੀ ਬਾਈ ਨਾਲ ਝੂਟੇ ਵੀ ਲੈ ਲਈਦੇ ਆ ਤੇ ਨਾਲੇ ਕਿੰਨਾ ਨਜ਼ਾਰੇ। ਮਤਲਬ ਇਹ ਹੈ ਯਾਰੀ ਹੈ 30 ਸਾਲ ਦੀ, ਨਾ ਹੀ ਛੱਡ ਸਕਦੇ ਆ ਤੇ ਨਾ ਹੁਣ ਮਤਲਬ ਇਹ ਤਾਂ ਛੱਡਣੀ ਹੈ ਹੀ ਨਹੀਂ ਨਾ।
ਨਹੀਂ, ਪਰ ਇੱਕ ਗੱਲ, ਇੱਕ ਦੌਰ ਜਦੋਂ ਕਲਾਕਾਰ ਦਾ ਪੂਰਾ ਸਟਾਰਗਿਰੀ ਵਾਲਾ ਆਉਂਦਾ, ਚਮਕ ਦਮਕ ਵਾਲਾ ਆਉਂਦਾ, ਤਾਂ ਉਦੋਂ ਫਿਰ ਉਹਦੇ ਯਾਰ ਹੀ ਉਹਨੂੰ ਕਹਿ ਦਿੰਦੇ ਨੇ ਵੀ ਚੱਲ ਲਾਲਾ ਛਿਟਕ।
ਮਰਨ ਮਰਾਉਣ ਕੀਤਾ ਵਾ ਬਾਈ ਹੋਰਾਂ।
ਤਾਂ ਬਾਅਦ ਦੇ ਵਿੱਚ ਉਹੀ ਜਦੋਂ ਕਲਾਕਾਰ ਦਾਰੂ ਦੇ ਵਿੱਚ ਉੱਜੜ ਜਾਂਦਾ, ਉਸੇ ਬੋਤਲ 'ਚ ਪੈ ਜਾਂਦਾ, ਤਾਂ ਫਿਰ ਉਹਦਾ ਕਦੇ ਪਤਾ ਲੈਣ ਵੀ ਨਹੀਂ ਆਉਂਦੇ।
ਅੱਜ ਨਾ ਇੱਕ ਬੜਾ ਵਧੀਆ ਮੈਨੂੰ ਦਿਖਾਇਆ ਸੁੱਖੇ ਨੇ ਰਾਹ ਦੇ ਚ ਆਉਂਦਿਆਂ ਕਿ ਉਹ ਨਾ ਬੰਦੇ ਨੱਚੀ ਜਾਂਦੇ ਨੇ ਸਟੇਟਸ 'ਤੇ, ਪਿੱਛੇ ਵਾਇਸ ਓਵਰ ਲੱਗਿਆ, ਕਹਿੰਦਾ ਅਸੀਂ ਯਾਰ ਦੇ ਵਿਆਹ 'ਚ ਇੰਨੀ ਖੁਸ਼ੀ ਮਨਾਈ ਹੈ ਨਾ, ਤੇ ਜਦੋਂ ਕਹਿੰਦਾ ਵਿਆਹ ਵਾਲੀ ਮੂਵੀ ਦੇਖਣ ਲੱਗੇ, ਪੁੱਛਿਆ ਕਿ ਇਹ ਕੌਣ ਆ? ਕਿ ਇਹ ਸ਼ਰਾਬੀ ਹੈਗੇ, ਇਹ ਵਿਹਲੇ ਸ਼ਰਾਬੀ ਹੈ। ਸੋ ਇਸ ਤਰ੍ਹਾਂ ਦਾ ਚੱਲਦਾ ਰਹਿੰਦਾ, ਕੋਈ ਗੱਲ ਨਹੀਂ ਜੀ। ਯਾਰੀਆਂ ਤੇ ਮੈਂ ਇੱਕ ਗੀਤ ਸੀਗਾ, ਕੋਈ ਕਰਦਾ ਗੱਲ ਕਰੋੜਾਂ ਦੀ ਤੇ ਕੋਈ ਅਰਬਾਂ ਦੀ ਗੱਲ ਕਰਦਾ ਏ, ਜਿਹੜੇ 100 ਕਮਾਉਂਦੇ ਆਥਣ ਨੂੰ ਹਾਏ ਉਹਨਾਂ ਦਾ ਵੀ ਸਰਦਾ ਏ। ਅਸੀਂ ਤਾਂ ਕਦੇ ਪੂਰਾ ਲੱਖ ਨਹੀਂ ਕਮਾਇਆ, ਜਿਹਨੇ ਯਾਰ ਨਹੀਂ ਕਮਾਏ ਉਹਨੇ ਕੱਖ ਨਹੀਂ ਕਮਾਇਆ, ਜਿਹਨੇ ਯਾਰ ਨਹੀਂ ਕਮਾਏ ਉਹਨੇ ਕੱਖ ਨਹੀਂ ਕਮਾਇਆ। ਧੰਨਵਾਦ। ਇਹ ਅਮਰਤ, ਇਹ ਬਾਈ ਗਾਮਾ ਸਿੱਧੂ, ਸੁੱਖ ਸੁੱਖ, ਇਹ ਮੇਰੀ ਟੀਮ ਹੈ, ਮੇਰੇ ਨਾਲ ਮੇਰੇ ਭਰਾ ਨੇ। ਹਰ ਵੀਡੀਓ 'ਚ ਮੇਰੇ ਗਾਮਾ ਪਹੁੰਚਦਾ। ਕਦੇ ਇੱਕ ਜ਼ਿੰਦਗੀ 'ਚ ਨੇ ਕਦੇ ਕਿਹਾ ਨਹੀਂ ਮੈਨੂੰ, ਗੱਡੀ ਤੇ ਤੇਲ ਵੀ ਨਹੀਂ ਪਵਾਇਆ ਇਸ ਬੰਦੇ ਨੇ।
ਉਹ ਛੱਡੋ,
ਇਹ ਯਾਰੀਆਂ ਜੀ।
ਨਹੀਂ ਬਾਈ, ਇਹਦੇ ਲਈ ਵੀ ਤਾਂ ਦਿਲ ਵੱਡਾ ਚਾਹੀਦਾ। ਤੁਸੀਂ ਵੀ ਤਾਂ ਇਹਨਾਂ ਲਈ ਕੁਝ ਇਸ ਤਰ੍ਹਾਂ ਦਾ ਕਰਿਆ ਹੋਣਾ ਜਾਂ ਖੜੇ ਹੋਣੇ ਆ।
ਇਹ ਜਦੋਂ ਮਰਜ਼ੀ ਸੱਦ ਲਾਂ ਉਦੋਂ ਹੀ ਆ ਜਾਂਦੇ ਆ, ਕਿਉਂਕਿ ਲੱਖਾਂ ਦਾ ਬੰਦਾ ਇੱਕ ਤੁਹਾਡੇ ਪ੍ਰੋਗਰਾਮ ਤੋਂ ਫ੍ਰੀ ਆਉਂਦਾ। ਉਹ ਮਤਲਬ ਇਹਦੇ 'ਚ ਮਾਇਨੇ ਨਹੀਂ ਰੱਖਦੇ, ਜਿਹਨੇ ਯਾਰ ਨਹੀਂ ਕਮਾਏ ਕਹਿ ਤਾਂ ਗਿਆ।
ਕਿਉਂਕਿ ਸਿਆਣੇ ਕਹਿੰਦੇ ਨੇ ਯਾਰ ਉਹ ਆ ਜਿਹਦਾ ਕੁੰਡਾ ਨਾ ਖੜਕਾਉਣਾ ਪਵੇ। ਸੰਧੂ ਸਾਹਿਬ ਨਾਲ ਕਿਵੇਂ ਆ ਯਾਰੀ?
ਸੰਧੂ ਸਾਹਿਬ ਨਾਲ ਮੇਰੀ 30 ਸਾਲ ਤੋਂ ਯਾਰੀ ਹੈ। ਇਹ ਲਗਭਗ ਜਦੋਂ ਬਾਈ ਗਾਉਣ ਲੱਗੇ ਆ ਪ੍ਰੋਫੈਸ਼ਨਲ, ਜਿਵੇਂ ਮਤਲਬ 96 ਦੇ ਵਿੱਚ, ਤੇ ਬਾਈ ਯਾਰ ਹੈ, ਇਹ ਤਾਂ ਮਤਲਬ ਮੰਨ ਕੇ ਚੱਲਣਾ ਪੈਣਾ ਵੀ ਯਾਰੀ ਐਡੀ ਲੰਮੀ ਨਿਭਦੀ ਨਹੀਂ ਗੀ, ਔਰ ਇਹਦੇ 'ਚ ਕੋਈ ਪੈਸਾ ਨਹੀਂ ਤੇ ਕੋਈ ਮਤਲਬ ਫਾਰਮੈਲਿਟੀ ਹੈ ਹੀ ਨਹੀਂ ਗੀ।
ਨਹੀਂ, ਪਰ ਬਾਈ ਇੱਕ ਗੱਲ ਇਹ ਆ ਵੀ ਗਾਉਣੇ ਤੁਸੀਂ ਵੀ ਹੋ, ਕਦੇ ਬਾਈ ਨੂੰ ਨਹੀਂ ਕਿਹਾ ਕਿ ਯਾਰ ਬਾਈ ਮੇਰਾ ਗਾਣਾ ਕਰੋ ਜਾਂ ਮੈਂ ਮੂਹਰੇ ਆਉਣਾ? ਕਿਉਂਕਿ ਬਹੁਤ ਵਾਰੀ ਯਾਰੀ ਦੇ ਵਿੱਚ ਇਹ ਹੁੰਦਾ ਕਿ ਬਾਈ ਮੈਂ ਤਾਂ ਬਹੁਤ ਸਮਾਂ ਹੋ ਗਿਆ, ਮੈਂ ਤਾਂ ਪਿੱਛੇ ਖੜ ਖੜ ਕੇ ਵੀਡੀਓ ਪਾਈ ਜਾਂਦਾ, ਵੀ ਮੈਂ ਤਾਂ ਤੁਹਾਡੇ ਨਾਲ ਜਾਣਾ ਹੀ ਨਹੀਂ। ਬਹੁਤ ਬੰਦੇ ਮੈਂ ਐਂ ਵੀ ਟੁੱਟਦੇ ਦੇਖਿਆ। ਤਾਂ ਇੰਨਾ ਸਮਰਪਣ ਕਿਵੇਂ ਆ?
ਨਹੀਂ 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 ਨਹੀਂ, ਅਸਲ 'ਚ ਪਤਾ ਕੀ ਹੈ, ਇੱਕ ਮੈਂ ਕੀੜਾ ਹੁੰਦਾ ਕਈ ਵਾਰੀ,
ਕੀੜਾ ਕੱਢਦਾ ਕਦੇ ਕਦੇ, ਇਹ ਕੱਢਦਾ ਕੀੜਾ।
ਤੁਸੀਂ ਸਵਾਲ ਕਰੀ ਜਾ ਰਹੇ ਹੋ, ਮੂੰਹ 'ਚ ਨਹੀਂ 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 ਕਰੀ ਜਾਂਦੇ ਪਹਿਲਾਂ ਹੀ।
ਪਰ
ਦੇਖੋ ਕਿੰਨਾ ਸਮਰਪਣ।
ਐਸਾ ਮਤਲਬ ਲੋੜ ਹੀ ਨਹੀਂ ਪੈਂਦੀ ਸਾਨੂੰ।
ਕਿਉਂਕਿ ਜਿੰਨੀ ਕੁ ਸਾਨੂੰ ਸ਼ੋਹਰਤ ਚਾਹੀਦੀ ਸੀਗੀ, ਉਹ ਆਮ ਹੀ ਬਾਈ ਹੋਰਾਂ ਨਾਲ ਰਹਿ ਕੇ ਉਹਨੇ ਕੋਈ ਜਾਣ ਪਛਾਣ ਵਾਲੇ ਹੋ ਗਏ ਆ, ਤੇ ਫ੍ਰੀ ਫੰਡ 'ਚ ਹੀ ਬਾਈ ਨਾਲ ਝੂਟੇ ਵੀ ਲੈ ਲਈਦੇ ਆ ਤੇ ਨਾਲੇ ਕਿੰਨਾ ਨਜ਼ਾਰੇ। ਮਤਲਬ ਇਹ ਹੈ ਯਾਰੀ ਹੈ 30 ਸਾਲ ਦੀ, ਨਾ ਹੀ ਛੱਡ ਸਕਦੇ ਆ ਤੇ ਨਾ ਹੁਣ ਮਤਲਬ ਇਹ ਤਾਂ ਛੱਡਣੀ ਹੈ ਹੀ ਨਹੀਂ ਨਾ। ਇਹ ਤਾਂ ਮਰਨ ਮਰਾਉਣ ਕੀਤਾ ਵਾ ਬਾਈ ਹੋਰਾਂ ਨਾਲ।
ਨਹੀਂ, ਪਰ ਇੱਕ ਗੱਲ ਆ ਵੀ ਸੰਧੂ ਆ ਨਾ ਜਿਹੜੇ, ਕਿਆ ਬਾਤ।
ਇੱਕ ਮੈਂ ਤੇ ਇੱਕ ਉਹ ਬਾਈ ਨੇ। ਸਾਡਾ ਤਾਂ ਮਤਲਬ ਮਰਨ ਮਰਾਉਣ ਹੀ ਆ, ਜਿੱਥੇ ਮਰਜ਼ੀ ਖਿਲਾਰ ਦਿਓ, ਜਿੱਥੇ ਮਰਜ਼ੀ ਬੁਲਾ ਲਓ, ਅਸੀਂ ਤਾਂ ਉਹਦਾ ਹਾਜ਼ਰ ਹੀ ਆ।
ਨਹੀਂ, ਪਰ ਇਹ ਵੀ ਹੁੰਦਾ ਨਾ ਕਈ ਇੱਕ ਸੰਧੂਆਂ ਬਾਰੇ ਇਹ ਆ ਵੀ ਉਹ ਛਿਟ ਛਿਟ ਲਾ ਲੈਂਦੇ ਆ, ਫਿਰ ਤੁਹਾਡੀ ਯਾਰੀ ਦੁਪਹਿਰ ਵਾਲੀ ਆ ਕਿ ਸ਼ਾਮ ਵਾਲੀ ਵੀ ਰੱਖਦੇ ਹੋ?
ਨਹੀਂ ਨਹੀਂ, ਇਹ ਤਾਂ ਸੁਬਾਹ ਵਾਲੀ ਜ਼ਿਆਦੀ ਹੈ ਤੇ ਸ਼ਾਮ ਵਾਲੀ ਥੋੜੀ ਘੱਟ ਕਰ ਲਈਦੀ ਹੈ, ਕਰ ਲਈਦੀ ਹੈ।